ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਉਮੀਦ ਕਰਦਾ ਤੁਸੀਂ ਠੀਕ ਹੋਵੋਗੇ ਸਾਰੇ। ਆਪਾਂ ਚੱਲੇ ਹਾਂ ਗੁਰੂ ਘਰ Baba Nanak Darbar, ਜੋ ਹੈਗਾ ਦੁਬਈ ਦੇ ਵਿੱਚ। ਦਰਸ਼ਨ ਕਰਿਓ ਤੁਸੀਂ ਵੀ ਉੱਥੇ। ਉਹ ਜੀ ਖਾਲਸਾ ਜੀ ਆ ਗਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਦੱਸ ਦਿਓ ਸੰਗਤਾਂ ਨੂੰ, ਦੱਸ ਦਿਓ ਕਿੱਥੇ ਚੱਲੇ ਆਪਾਂ।
ਆਪਾਂ ਚੱਲੇ ਆ ਗੁਰੂ ਨਾਨਕ ਦਰਬਾਰ।
ਹਾਂਜੀ।
ਦੁਬਈ ਵਾਲਾ ਜਿਹੜਾ ਜੱਬਲ ਅਲੀ ਹੈ।
ਹਾਂਜੀ।
ਮਹਾਰਾਜ ਦਾ ਪਹਿਲਾ ਸਥਾਨ ਜਿਹੜਾ ਦੁਬਈ 'ਚ ਬਣਿਆ।
ਸਹੀ ਹੈ ਜੀ। ਬਿਲਕੁਲ ਬਿਲਕੁਲ ਜੀ।
ਤੇ ਬਾਬਾ ਦੀਪ ਸਿੰਘ ਦਾ ਸ਼ਹੀਦੀ ਦਿਹਾੜਾ ਵੀ ਹੈ।
ਹਾਂਜੀ ਹਾਂਜੀ। ਅੱਜ ਤੇ ਪਹਿਲਾਂ ਆਪਾਂ ਪਾ ਦਈਏ ਕਬੂਤਰਾਂ ਨੂੰ ਖਾਣਾ, ਤੇ ਇੱਥੇ ਕਬੂਤਰ ਬਹੁਤ ਹੁੰਦੇ ਆ ਜੀ। ਤੇ ਆਪਣੀ ਜਿੰਮ ਆ ਸਾਹਮਣੇ। ਜਦੋਂ ਅਸੀਂ ਜਾਈਦਾ ਗੁਰੂ ਘਰ ਤੇ ਆਪਾਂ ਦਾਣੇ ਜ਼ਰੂਰ ਪਾਈਦੇ ਆ, ਕੁਛ ਨਾ ਕੁਛ ਖਾਣਾ ਜ਼ਰੂਰ ਪਾਈਦਾ ਆ।
ਪ੍ਰਸ਼ਾਦੇ ਵੀ ਲਿਆਏ। ਚੜ੍ਹਦੀ ਕਲਾ ਭਾਈ। ਆ ਗਿਆ ਪ੍ਰਸ਼ਾਦਿਆਂ ਵਾਲਾ ਵੀ ਲੱਗਦਾ ਨੇੜੇ ਹੀ।
ਸਾਡਾ ਪਹਿਲਾ ਬਲੌਗ ਆ ਇਹ, ਤੇ ਸਾਡੀ ਰੂਟੀਨ ਹੀ ਇਹ ਹੈ, ਜਦੋਂ ਗੁਰੂ ਘਰ ਜਾਈਦਾ ਆ ਕੁਛ ਨਾ ਕੁਛ ਅਸੀਂ ਪੰਛੀਆਂ ਨੂੰ ਪਾਈਦਾ ਆ ਹਨਾ। ਤੇ ਤੁਸੀਂ ਵੀ ਕੋਸ਼ਿਸ਼ ਕਰਿਆ ਕਰੋ ਜਿੰਨਾ ਕੁ ਤੁਹਾਡੇ ਕੋਲ ਹੁੰਦਾ ਆ। ਤੇ ਬਾਕੀ ਆਪਾਂ ਮਿਲਦੇ ਆ ਗੁਰੂ ਘਰ ਜਾ ਕੇ ਹਨਾ। ਤੇ ਸਤਿ ਸ਼੍ਰੀ ਅਕਾਲ ਜੀ।
ਗੁਰੂ ਨਾਨਕ ਦਰਬਾਰ ਦੁਬਈ ਜੱਬਲ ਅਲੀ।
ਗੁਰੂ ਨਾਨਕ ਦਰਬਾਰ ਨਾਲ ਹੀ ਮੰਦਿਰ ਆ ਜੀ, ਤੇ ਨਾਲ ਹੀ ਚਰਚ ਆ, ਉਹ ਪਰੇ ਆ ਕਿ ਮਸਜਿਦ ਆ ਜੀ। ਤੇ ਬਾਕੀ ਅੰਦਰੋਂ ਕਰਾਉਂਦੇ ਆ ਤੁਹਾਨੂੰ ਦਰਸ਼ਨ ਬਾਈ। ਤੇ
ਸ਼ਰਨਾਗਤ ਹਰਿ ਅੰਮ੍ਰਿਤ ਸੱਜਣ ਮੇਰਾ ਮੇਰਾ ਹਰਿ ਅੰਮ੍ਰਿਤ। ਪਾਣੀ ਜਿਉ ਤਿਸ ਦਾ ਥਾਂ ਜੋ ਮਹਲਾ ਦੂਜਾ ਹੋਇ ਸਿਆਣਾ ਕਰੇ ਕੰਮ ਆਣ ਥਾਂ ਸਕੈ ਰਾਤ। ਜੇ ਇੱਕ ਅੱਧ ਚੰਗੀ ਕਰੇ ਦੂਜੀ ਕੀ ਵੇਲਾ।
ਹਾਂਜੀ, ਦਰਸ਼ਨ ਕਰ ਲਏ ਜੀ। 1 ਘੰਟੇ ਦੀ ਹਾਜ਼ਰੀ ਲੱਗ ਗਈ ਤੇ ਬਹੁਤ ਆਨੰਦ ਆਇਆ ਜੀ। ਹਾਂਜੀ ਬਾਬੇ, ਆਨੰਦ ਆ ਗਿਆ ਪੂਰਾ ਜੀ। ਤੇ ਹੁਣ ਆਪਾਂ ਚੱਲੇ ਜੀ। ਤੇ ਬਾਕੀ ਜਿਹੜੇ ਵੀ ਭਰਾ ਆਪਣੇ ਦੁਬਈ ਚੋਂ ਆਪਾਂ ਨੂੰ ਦੇਖਦੇ ਪਏ ਆ ਹਨਾ, ਤੇ ਜ਼ਰੂਰ ਆਇਆ ਕਰੋ ਟਾਈਮ ਕੱਢ ਕੇ।